ਬਾਬਾ ਜੀ, ਕੀ ਕਹਿਣਾ ਤੁਹਾਡਾ? ਬਾਬਾ ਜੀ, ਕੀ ਕਹਿਣਾ ਤੁਹਾਡਾ?
ਬਿਲਕੁਲ ਪ੍ਰਸ਼ਾਸਨ ਧੱਕਾ ਕਰਨ ਡਿਆ ਜੀ, ਨਹੀਂ ਪੈਸਾ ਦਿੱਤਾ ਕਿਸਾਨਾਂ ਨੂੰ। ਉਹਦੇ ਵਾਸਤੇ ਕਿਸਾਨ ਇਕੱਠੇ ਹੋਏ ਵੀ ਸਾਡੇ ਖਾਤੇ 'ਚ ਪੈਸੇ ਪਾ ਦਿਓ ਤੇ ਸਾਡੀ ਜ਼ਮੀਨ ਲੈ ਲਓ, ਪਰ ਕੋਈ ਪ- ਪੈਸਾ ਨਹੀਂ ਪਿਆ ਉਹਨਾਂ ਦੇ ਖਾਤੇ 'ਚ।
ਹੁਣ ਇਹ police ਤੁਹਾਨੂੰ ਕਿੱਥੇ ਖੜ ਰਹੀ ਗ੍ਰਿਫਤਾਰ ਕਰਕੇ?
ਕੋਈ ਪਤਾ ਨਹੀਂ ਸਾਨੂੰ ਕਿੱਥੇ ਕਰ ਰਹੀ ਆ, ਡਾਂਗ ਵੜਨ ਰਹੀ ਆ ਤੇ ਪਿੱਛੇ ਬਾਕੀ ਆ ਗੱਡੀ 'ਚ ਲੱਦ ਲਏ ਆ ਬੰਦੇ ਕੁਝ, ਇਸ ਗੱਡੀ 'ਚ ਸਾਨੂੰ ਕਹਿੰਦੇ ਵੀ ਇਸ ਗੱਡੀ 'ਚ ਬਹਿ ਜਾਓ।
ਹੂੰ
ਕੋਈ ਪਤਾ ਨਹੀਂ ਵੀ ਕਿੱਥੇ ਖੜਨਾ ਕਿੱਥੇ ਨਹੀਂ।
ਕਿਹੜੀ ਜਥੇਬੰਦੀ ਆ ਤੁਹਾਡੀ?
ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆ ਜੀ।
ਬੰਨੇ ਬਾਰਡਰ ਰੇਂਜ ਆਈਜੀ ਦੇ ਨਾਲ ਸੱਤ ਤਰੀਕ ਨੂੰ ਰੇਲ ਦੇ ਉੱਤੇ ਕਮਿਟਮੈਂਟ ਹੋਈ ਆ ਕਿ ਪੰਤਾਲੀ ਦਿਨ ਦੇ ਵਿੱਚ ਫੈਸਲਾ ਹੋਊਗਾ, ਉਦੋਂ ਪਹਿਲਾਂ ਅਸੀਂ ਜ਼ਮੀਨਾਂ ਤੇ ਕਬਜ਼ਾ ਨਹੀਂ ਲਵਾਂਗੇ। ਅੱਜ ਭਾਰੀ police ਦੇ ਬਲ ਦੇ ਨਾਲ ਸਾਡੇ ਪ੍ਰਸ਼ਾਸਨ ਨੂੰ ਵਰਤਿਆ ਜਾ ਰਿਹਾ ਤੇ ਸਾਡੀ police ਨੂੰ ਜਿਹੜਾ ਸਾਡੇ ਸਾਹਮਣੇ ਖੜਾ ਕੀਤਾ ਗਿਆ, ਜਿਹੜਾ ਲੁਕਵੇਂ ਰੂਪ ਦੇ ਉੱਤੇ ਸਾਡਾ ਜਿਹੜਾ ਕਾਰਪੋਰੇਟ ਹੈ ਉਹ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ ਹੈ। ਅਸੀਂ ਰੇਟ ਦੀ ਮੰਗ ਕਰਦੇ ਹਾਂ।
ਤੁਸੀਂ ਵਿਰੋਧ ਕਿਉਂ ਕਰ ਰਹੇ ਹੋ? ਤੁਸੀਂ ਵਿਰੋਧ ਕਿਉਂ ਕਰ ਰਹੇ ਹੋ?
ਅਸੀਂ ਸ- ਉਹ ਜਿੰਨਾ ਕਿਸਾਨਾਂ ਨੇ ਪੈਸਾ ਨਹੀਂ ਲਿਆ, ਉਹ ਉਹਨਾਂ ਦੇ ਹੱਕ ਦੇ ਵਿੱਚ ਵਿਰੋਧ ਕਰ ਰਹੇ ਹਾਂ। ਅਸੀਂ ਉਹਨਾਂ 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 ਵਿਚਾਰਿਆਂ ਦੀ ਰੋਜੀ ਰੋਟੀ ਲਈ ਵਿਰੋਧ ਕਰ ਰਹੇ ਹਾਂ।
ਪੈਸੇ ਨਹੀਂ ਮਿਲੇ ਇਹਨਾਂ ਨੂੰ?
ਪੈਸੇ ਨਹੀਂ ਮਿਲੇ। ਆ ਕਿੱਥੇ ਆ ਬਜ਼ੁਰਗ ਇੱਕ ਅੱਸੀ ਸਾਲ ਦਾ, ਉਹਦੀ ਦਸ਼ਾ ਵੇਖੋ ਕਿਹੜੀ ਆ। ਉਹ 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 ਅੱਗੇ ਵੀ ਕਲਪ ਕਲਪ ਕੇ ਉਹਨੂੰ ਮਸ਼ੀਨ ਗਾੜੀਆਂ ਚੁੱਕ ਕੇ ਖੜਿਆ। ਇਹ ਇਹ ਦਸ਼ਾ ਵਾ। ਕਿਆ ਵਾ ਅੱਗੇ ਆ ਬਜ਼ੁਰਗ ਜੋ ਦੇਖੋ, ਇੱਧਰ ਆਓ, ਇੱਧਰ ਇੱਧਰ ਗੱਲ ਕਰ।
ਇੱਕ ਮਿੰਟ ਠਹਿਰ ਜਾ।
police ਨੂੰ ਵਿਚਾਰੇ ਨੂੰ ਕੀ ਆਖਣਾ ਤੂੰ?
ਬਾਪੂ, ਇੱਕ ਮਿੰਟ ਠਹਿਰ ਜਾ। ਤੈਨੂੰ ਕੋਠੀ ਤੇ ਪੈਸੇ ਮਿਲ ਗਏ ਆ ਨਾ? ਮੇਰੀ ਗੱਲ ਸੁਣ ਲੈ, ਕੋਠੀ ਤੇ ਪੈਸੇ ਮਿਲ ਗਏ ਆ? ਮਿਲ ਗਏ ਆ ਪੂਰੇ? ਕਿੰਨੇ ਕਿੰਨੇ ਮਿਲੇ ਆ?
ਬੱਤੀ ਦੇ ਤੇ ਅਠਾਰਾਂ ਮੇਰਾ।
ਬੱਤੀ ਤੇ ਅਠਾਰਾਂ ਮਿਲ ਗਿਆ ਤੈਨੂੰ, ਠੀਕ ਆ।
ਦੋ ਮੁੰਡਿਆਂ ਦੇ ਅਸੀਂ ਦੋਵਾਂ ਦੇ।
ਦੋਵਾਂ ਦੇ ਮਿਲ ਗਏ ਤੈਨੂੰ ਪੈਸੇ। ਦੂਜੇ ਤੂੰ ਅਪਲਾਈ ਕਰ, ਤੈਨੂੰ ਪੈਸੇ ਮਿਲ ਜਾਂਦੇ ਆ। ਅਪਲਾਈ ਤੇ ਕਰੇਗਾ, ਉਹਨਾਂ ਨੂੰ ਬੈਂਕ ਦੀ ਕਾਪੀ ਤੇ ਦੇਏਗਾ।
ਕਿੱਥੇ ਨਹੀਂ ਅਪਲਾਈ ਕੀਤਾ? ਇਹ ਇੰਨੇ ਨਾਲ ਜ਼ਮੀਨ ਆ ਜਾਂਦੀ ਆ।
ਉਹ ਨਹੀਂ ਨਹੀਂ ਏਦਾਂ ਨਹੀਂ ਉਹ ਏਦਾਂ।
ਜੇ ਫੇਰ ਪ੍ਰਸ਼ਾਸਨ ਚੜ੍ਹ ਕੇ ਆਇਆ ਵਾ ਰੇਲਵੇ ਟਰੈਕ ਤੇ। ਪੰਤਾਲੀ ਦਿਨ ਦਾ ਟਾਈਮ ਲਿਆ ਸੀ ਆਈਜੀ ਸਾਹਿਬ ਨੇ ਤੇ ਡੀਜੀਪੀ ਪੰਜਾਬ ਨੇ ਕਿ ਪੰਤਾਲੀ ਦਿਨ ਅਸੀਂ ਕਬਜ਼ੇ ਨਹੀਂ ਕਰਾਂਗੇ ਜਿੱਥੇ ਪੇਮੈਂਟ ਨਹੀਂ ਦਿੱਤੀ। ਜਿੱਥੇ ਪੇਮੈਂਟ ਦਾ ਇੱਕ ਪੈਸਾ ਨਹੀਂ ਪਿਆ, ਪ੍ਰਸ਼ਾਸਨ ਅੱਜ ਵੇਖੋ ਹਜ਼ਾਰਾਂ ਦੀ ਤਾਦਾਦ ਚ punjab police ਤੇ ਮੁੱਠੀ ਭਰ ਕਿਸਾਨਾਂ ਦੇ ਧੱਕੇ ਨਾਲ ਫੇਰ ਅੱਜ ਕਬਜ਼ਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਇੱਕ ਪੈਸਾ ਪੇਮੈਂਟ ਨਹੀਂ ਪਈ, ਕੋਠੇ ਢਾਏ ਜਾ ਰਹੇ ਬੰਬੀਆਂ ਦੇ। ਵੱਡਾ ਜ਼ਬਰ ਪੰਜਾਬ ਸਰਕਾਰ ਦਾ ਹੋ।
ਅੰਦਰ ਹੀ ਪਰੇ।
ਖਬਰ ਕੀ ਆ? ਆ ਵੀਡੀਓ ਵੀਡੀਓ ਬਣਾ ਗਈ ਆ।
ਪੰਜਾਬ ਸਰਕਾਰ ਮੁਰਦਾਬਾਦ!
ਓ ਯਾਰ, ਇਹ ਕੋਈ ਗੱਲ ਆ? ਥਾਣੇ ਵਾਲੇ ਵੀ ਤਾਂ ਕੀਤਾ ਸੀ ਨਹੀਂ, ਇਹਨਾਂ ਥਾਣੇ ਵਾਲੇ ਵੀ ਨਹੀਂ ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਦਾ ਬੇੜਾ ਹੀ ਗਰਕ! ਪੰਜਾਬ ਸਰਕਾਰ ਧੱਕੇ ਕਰਨ ਵਾਲੀ ਦਾ ਰਵੇ ਕੱਖ ਨਾ। ਆਪਣੇ
ਜਿਹੜਾ ਗੁਰਦਾਸਪੁਰ ਦੇ ਵਿੱਚ ਪ੍ਰਸ਼ਾਸਨ ਜਿਹੜਾ ਜ਼ਬਰ ਦੇ ਨਾਲ ਆ ਲੈ ਕੇ ਜਾ ਰਿਹਾ ਆ। ਧੱਕੇ ਨਾਲ ਮਾਨ ਸਰਕਾਰ ਜਿਹੜੀਆਂ ਜ਼ਮੀਨਾਂ ਆ ਕਬਜ਼ੇ ਰਹੀ ਆ। ਕੋਈ ਤਰੀਕੇ ਦਾ ਕਿਸਾਨ ਬੇਸ਼ਰਮ ਕਰਦੇ ਆ ਰਹੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਆ ਵੇਖ ਸਕਦੇ ਹੋ, ਵੱਡੀ ਪੱਧਰ ਤੇ ਪ੍ਰਸ਼ਾਸਨ ਜਿਹੜਾ ਆ ਆ ਸਾਰੇ ਉਹ ਜ਼ਿਲ੍ਹਾ ਗੁਰਦਾਸਪੁਰ ਨੂੰ ਪੰਜਾਬ ਨੂੰ ਬੇਨਤੀ ਆ, ਜਿਹੜਾ ਡੀਆਈਜੀ ਸਾਹਿਬ ਨੇ ਦੇਵੀ ਦਾਸਪੁਰੇ ਭਰੋਸਾ ਦਵਾਇਆ ਆ, ਆ ਭਰੋਸਾ ਟੁੱਟ ਗਿਆ ਆ। ਪ੍ਰਸ਼ਾਸਨ ਦਾ ਡੀਆਈਜੀ ਵਾਲੇ ਦਾ ਭਰੋਸਾ ਆਇਆ ਆ। ਆ ਪ੍ਰਸ਼ਾਸਨ ਵੱਲੋਂ ਦਵਾਇਆ ਭਰੋਸਾ ਦੇਵੀ ਦਾਸਪੁਰ ਰੇਲਵੇ ਟਰੈਕ ਤੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਪੰਜਾਬ ਸਰਕਾਰ ਮੁੱਕਰੀ ਆ, ਪੰਜਾਬ ਸਰਕਾਰ ਭੱਜੀ ਆ। ਆ ਜਿਹੜੀ ਮਾਨ ਦੀ ਸਰਕਾਰ ਆ, ਜਿਹੜੀ ਕਹਿੰਦੀ ਸੀਗੀ ਕੱਚੇ ਕੋਠਿਆਂ ਚੋਂ ਨਿਕਲੂਗੀ, ਸਰਕਾਰ ਹੋਊਗੀ, ਲਗਾਤਾਰ ਲੋਕਾਂ ਦਾ ਧਰੋਹ ਕਮਾਇਆ ਜਾ ਰਿਹਾ ਆ। ਲੋਕਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ ਆ। ਪ੍ਰਸ਼ਾਸਨ ਜਿਹੜਾ ਜ਼ਬਰ ਕਰ ਰਿਹਾ ਆ, ਪ੍ਰਸ਼ਾਸਨ ਜ਼ਬਰ ਕਰ ਰਿਹਾ ਆ। ਮਾਵਾਂ ਧੀਆਂ ਨੂੰ ਰੋਲਿਆ ਗਿਆ, ਪੁਲਿਸਾਂ ਨੂੰ ਧੱਕੇ ਮਾਰੇ ਗਏ ਆ। ਇੱਥੇ ਲਗਾਤਾਰ ਡਟ ਕੇ ਵਿਰੋਧ ਕੀਤਾ ਗਿਆ ਆ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਾਨ ਦੀ ਸਰਕਾਰ ਮੁਰਦਾਬਾਦ!